ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਯੋਗ ਵਸ਼ਿਸ਼ਟ ਵੈਰਾਗ ਪ੍ਰਕਰਨ ਸੱਤਵਾਂ ਅਧਿਆਇ ਆਰੰਭ। ਸ਼੍ਰੀ ਰਾਮ ਜੀ ਕਹਿਣ ਲੱਗੇ, ਹੇ ਭਗਵਾਨ, ਜੋ ਬਿਰਤਾਂਤ ਹੈ ਉਹ ਮੈਂ ਆਪ ਦੇ ਸਨਮੁਖ ਕਹਿੰਦਾ ਹਾਂ। ਮੈਂ ਰਾਜਾ ਦਸ਼ਰਥ ਜੀ ਦੇ ਗ੍ਰਹਿ ਵਿਖੇ ਉਤਪੰਨ ਹੋ ਕੇ ਵੱਡਾ ਹੋਇਆ ਹਾਂ। ਫਿਰ ਚਾਰੇ ਵੇਦ ਪੜ੍ਹ ਕੇ ਬ੍ਰਹਮਚਰਜ ਆਦਿ ਕਰਤੱਵ ਧਾਰਨ ਕੀਤਾ ਹੈ। ਇਸ ਤੋਂ ਪਿੱਛੋਂ ਮੈਂ ਜਦੋਂ ਘਰ ਵਾਪਸ ਆਇਆ ਤਾਂ ਮੇਰੇ ਹਿਰਦੇ ਵਿੱਚ ਇਹ ਵਿਚਾਰ ਉਤਪੰਨ ਹੋਇਆ ਕਿ ਮੈਂ ਤੀਰਥ ਇਸ਼ਨਾਨ ਕਰਾਂ ਤੇ ਦੇਵ ਦਵਾਰ ਵਿੱਚ ਜਾ ਕੇ ਦੇਵਤਿਆਂ ਦੇ ਦਰਸ਼ਨ ਕਰਾਂ। ਆਖਰ ਮੈਂ ਪਿਤਾ ਜੀ ਦੀ ਆਗਿਆ ਲੈ ਕੇ ਤੀਰਥਾਂ ਤੇ ਗਿਆ ਤੇ ਗੰਗਾ ਆਦਿ ਸੰਪੂਰਨ ਤੀਰਥਾਂ ਦੇ ਇਸ਼ਨਾਨ ਕੀਤੇ ਤੇ ਸਾਲਾਗ੍ਰਾਮ ਤੇ ਕੇਦਾਰ ਆਦਿ ਠਾਕੁਰਾਂ ਦੇ ਵਿਧੀ ਪੂਰਵਕ ਦਰਸ਼ਨ ਕਰਕੇ ਵਾਪਸ ਆਇਆ। ਫਿਰ ਉਤਸ਼ਾਹ ਪੈਦਾ ਹੋਇਆ ਤੇ ਇਹ ਵਿਚਾਰ ਬਣਿਆ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਸੰਧਿਆ ਆਦਿਕ ਕਰਮ ਕਰਕੇ ਭੋਜਨ ਕਰਦਾ। ਜਦੋਂ ਇਸ ਤਰ੍ਹਾਂ ਕੁਛ ਦਿਨ ਬੀਤ ਗਏ, ਤਦ ਮੇਰੇ ਹਿਰਦੇ ਵਿੱਚ ਇੱਕ ਵਿਚਾਰ ਉਤਪੰਨ ਹੋਇਆ। ਉਹ ਵਿਚਾਰ ਮੇਰੇ ਹਿਰਦੇ ਨੂੰ ਖਿੱਚ ਕੇ ਲੈ ਗਿਆ, ਜਿਵੇਂ ਨਦੀ ਦੇ ਕੰਢੇ ਘਾਹ ਆਦਿ ਹੁੰਦਾ ਹੈ ਤੇ ਨਦੀ ਦਾ ਪ੍ਰਵਾਹ ਉਸ ਨੂੰ ਰੋੜ੍ਹ ਕੇ ਲੈ ਜਾਂਦਾ ਹੈ, ਤਿਵੇਂ ਮੇਰੇ ਹਿਰਦੇ ਵਿੱਚ ਜੋ ਕੁਛ ਜਗਤ ਦੀ ਆਸਥਾ ਰੂਪੀ ਵੇਲ ਸੀ, ਉਸ ਨੂੰ ਵਿਚਾਰ ਰੂਪੀ ਪ੍ਰਵਾਹ ਖਿੱਚ ਕੇ ਲੈ ਗਿਆ। ਤਦ ਮੈਂ ਵਿਚਾਰਿਆ ਕਿ ਰਾਜ ਕਰਕੇ ਕੀ ਪ੍ਰਾਪਤੀ ਹੈ, ਭੋਗਾਂ ਦੇ ਭੋਗਣ ਨਾਲ ਕੀ ਲਾਭ ਹੈ, ਇਹ ਜਗਤ ਕੀ ਹੈ? ਇਹ ਸਭ ਭਰਮ ਮਾਤਰ ਹੈ, ਇਸ ਦੀ ਵਾਸ਼ਨਾ ਮੂਰਖ ਰੱਖਦੇ ਹਨ। ਇਹ ਸਥਾਵਰ ਜੰਗਮ ਸੰਸਾਰ ਸਭ ਮਿੱਥਿਆ ਹੈ। ਹੇ ਮੁਨੀਸ਼ਵਰ, ਜਿੰਨੇ ਪਦਾਰਥ ਹਨ ਉਹ ਮਨ ਕਰਕੇ ਹਨ, ਸੋ ਮਨ ਵੀ ਭਰਮ ਮਾਤਰ ਹੈ। ਅਨਹੋਤਾ ਮਨ ਦੁਖਦਾਈ ਹੋਇਆ ਹੈ। ਮਨ ਜੋ ਪਦਾਰਥਾਂ ਨੂੰ ਸੱਚ ਜਾਣ ਕੇ ਦੌੜਦਾ ਹੈ ਤੇ ਇਹਨਾਂ ਪਦਾਰਥਾਂ ਨੂੰ ਸੁਖਦਾਈ ਸਮਝਦਾ ਹੈ, ਸੋ ਮ੍ਰਿਗ ਤ੍ਰਿਸ਼ਨਾ ਦੇ ਜਲ ਵਾਂਗੂ ਹੈ। ਜਿਵੇਂ ਮ੍ਰਿਗ ਤ੍ਰਿਸ਼ਨਾ ਦੇ ਜਲ ਨੂੰ ਵੇਖ ਕੇ ਹਰਨ ਦੌੜਦੇ ਹਨ ਤੇ ਦੌੜਦੇ ਦੌੜਦੇ ਥੱਕ ਕੇ ਡਿੱਗ ਪੈਂਦੇ ਹਨ, ਤਾਂ ਵੀ ਉਹਨਾਂ ਨੂੰ ਜਲ ਦੀ ਪ੍ਰਾਪਤੀ ਨਹੀਂ ਹੁੰਦੀ। ਤਿਵੇਂ ਮੂਰਖ ਜੀਵ ਪਦਾਰਥਾਂ ਨੂੰ ਸੁਖਦਾਈ ਜਾਣ ਕੇ ਭੋਗਣ ਦਾ ਯਤਨ ਕਰਦੇ ਹਨ, ਪਰ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ।
ਹੇ ਮੁਨੀਸ਼ਵਰ, ਇੰਦਰੀਆਂ ਦੇ ਭੋਗ ਸੱਪ ਵਾਂਗੂ ਹਨ, ਜਿਨ੍ਹਾਂ ਦਾ ਡੱਸਿਆ ਹੋਇਆ ਜੀਵ ਜਨਮ ਮਰਨ ਪਾਉਂਦਾ ਹੈ ਤੇ ਕਈ ਜਨਮ ਧਾਰਨ ਕਰਦਾ ਹੈ। ਭੋਗ ਤੇ ਜਗਤ ਸਭ ਭਰਮ ਮਾਤਰ ਹੈ। ਇਹਨਾਂ ਨਾਲ ਜਿਹੜੇ ਮਨੁੱਖ ਪ੍ਰੀਤੀ ਕਰਦੇ ਹਨ, ਉਹ ਮਹਾਮੂਰਖ ਹਨ। ਮੈਂ ਵਿਚਾਰ ਕਰਕੇ ਇਹ ਜਾਣਿਆ ਹੈ ਕਿ ਸਭ ਪਦਾਰਥ ਆਉਂਦੇ ਵੀ ਹਨ ਤੇ ਜਾਂਦੇ ਵੀ ਹਨ। ਇਸ ਲਈ ਜਿਹੜਾ ਪਦਾਰਥ ਨਾਸ਼ ਨਾ ਹੋਵੇ, ਉਹ ਪਦਾਰਥ ਪ੍ਰਾਪਤ ਕਰਨ ਯੋਗ ਹੈ। ਇਸ ਕਾਰਨ ਮੈਂ ਭੋਗਾਂ ਨੂੰ ਤਿਆਗ ਦਿੱਤਾ ਹੈ। ਹੇ ਮੁਨੀਸ਼ਵਰ, ਜਿੰਨੇ ਸੰਪਦਾ ਰੂਪ ਪਦਾਰਥ ਪ੍ਰਤੀਤ ਹੁੰਦੇ ਹਨ, ਉਹ ਸਭ ਮੁਸੀਬਤ ਰੂਪ ਹਨ। ਇਹਨਾਂ ਵਿੱਚ ਰੰਚਕ ਮਾਤਰ ਵੀ ਸੁੱਖ ਨਹੀਂ। ਜਦੋਂ ਇਹਨਾਂ ਪਦਾਰਥਾਂ ਦਾ ਵਿਯੋਗ ਹੁੰਦਾ ਹੈ, ਤਦੋਂ ਕੰਡੇ ਵਾਂਗੂ ਮਨ ਵਿੱਚ ਚੁਭਦੇ ਹਨ। ਤਦੋਂ ਜਦੋਂ ਇੰਦਰੀਆਂ ਨੂੰ ਭੋਗ ਪ੍ਰਾਪਤ ਹੁੰਦਾ ਹੈ, ਤਦੋਂ ਜੀਵ ਮੋਹ ਈਰਖਾ ਨਾਲ ਸੜਦੇ ਹਨ। ਇਸ ਲਈ ਭੋਗ ਦੁੱਖ ਰੂਪ ਹਨ। ਜਿਵੇਂ ਪੱਥਰ ਦੀ ਸਿਲਾ ਵਿੱਚ ਛੇਕ ਨਹੀਂ ਹੁੰਦਾ, ਤਿਵੇਂ ਭੋਗ ਰੂਪੀ ਦੁੱਖ ਦੀ ਸਿਲਾ ਵਿੱਚ ਰੰਚਕ ਮਾਤਰ ਵੀ ਸੁੱਖ ਰੂਪੀ ਛੇਕ ਨਹੀਂ ਹੁੰਦਾ। ਹੇ ਮੁਨੀਸ਼ਵਰ, ਮੈਂ ਵਿਸ਼ਿਆਂ ਦੀ ਤ੍ਰਿਸ਼ਨਾ ਵਿੱਚ ਬਹੁਤ ਸਮਾਂ ਸੜਦਾ ਰਿਹਾ ਹਾਂ। ਜਿਵੇਂ ਹਰੇ ਬ੍ਰਿਛ ਦੇ ਛੇਕ ਵਿੱਚ ਥੋੜ੍ਹੀ ਜਿਹੀ ਅੱਗ ਧਰੀ ਹੋਵੇ ਤਾਂ ਧੂੰਆਂ ਹੋ ਕੇ ਉਹ ਥੋੜ੍ਹਾ-ਥੋੜ੍ਹਾ ਸੜਦਾ ਰਹਿੰਦਾ ਹੈ, ਤਿਵੇਂ ਭੋਗ ਰੂਪੀ ਅਗਨੀ ਕਰਕੇ ਮਨ ਸੜਦਾ ਰਹਿੰਦਾ ਹੈ। ਵਿਸ਼ਿਆਂ ਵਿੱਚ ਕੁਛ ਵੀ ਸੁੱਖ ਨਹੀਂ, ਇਹਨਾਂ ਵਿੱਚ ਦੁੱਖ ਬਹੁਤ ਹਨ। ਇਹਨਾਂ ਦੀ ਇੱਛਾ ਕਰਨੀ ਮੂਰਖਤਾ ਹੈ। ਜਿਵੇਂ ਟੋਏ ਦੇ ਉੱਪਰ ਘਾਹ ਤੇ ਪੱਤੇ ਹੁੰਦੇ ਹਨ, ਉਸ ਨਾਲ ਟੋਇਆ ਢਕਿਆ ਹੁੰਦਾ ਹੈ, ਉਸ ਵਿੱਚ ਹਰਨ ਡਿੱਗ ਕੇ ਦੁੱਖ ਪਾਉਂਦਾ ਹੈ, ਤਿਵੇਂ ਮੂਰਖ ਜੀਵ ਭੋਗਾਂ ਨੂੰ ਸੁੱਖ ਰੂਪ ਜਾਣ ਕੇ ਭੋਗਣ ਦੀ ਇੱਛਾ ਕਰਦਾ ਹੈ। ਜਦੋਂ ਭੋਗਾਂ ਨੂੰ ਭੋਗਦਾ ਹੈ, ਤਦੋਂ ਜਨਮ ਮਰਨ ਰੂਪ ਟੋਏ ਵਿੱਚ ਜਾ ਡਿੱਗਦਾ ਹੈ ਤੇ ਦੁੱਖ ਪਾਉਂਦਾ ਹੈ। ਹੇ ਮੁਨੀਸ਼ਵਰ, ਭੋਗ ਰੂਪੀ ਚੋਰ ਅਗਿਆਨ ਰੂਪੀ ਰਾਤ ਵਿੱਚ ਆਤਮਾ ਰੂਪੀ ਧਨ ਲੁੱਟ ਕੇ ਲੈ ਜਾਂਦਾ ਹੈ। ਉਸ ਦੇ ਵਿਯੋਗ ਵਿੱਚ ਜੀਵ ਮਹਾਦੀਨ ਹੋ ਜਾਂਦਾ ਹੈ। ਜਿਸ ਭੋਗ ਦੀ ਪ੍ਰਾਪਤੀ ਲਈ ਇਹ ਜੀਵ ਯਤਨ ਕਰਦਾ ਹੈ, ਉਹ ਦੁੱਖ ਰੂਪ ਹੈ। ਉਸ ਵਿੱਚੋਂ ਇਸ ਜੀਵ ਨੂੰ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਜਿਸ ਸਰੀਰ ਦਾ ਅਭਿਮਾਨ ਕਰਕੇ ਇਹ ਯਤਨ ਕਰਦਾ ਹੈ, ਉਹ ਸਰੀਰ ਖਿਣ ਭੰਡਰ ਤੇ ਅਸਾਰ ਹੈ। ਜਿਸ ਪੁਰਸ਼ ਨੂੰ ਸਦਾ ਭੋਗਾਂ ਦੀ ਇੱਛਾ ਰਹਿੰਦੀ ਹੈ, ਉਹ ਮੂਰਖ ਤੇ ਜੜ ਹੈ। ਉਸ ਦਾ ਬੋਲਣਾ ਚੱਲਣਾ ਵੀ ਐਸਾ ਹੈ ਜਿਵੇਂ ਸੁੱਕੇ ਬਾਂਸ ਦੇ ਛੇਕ ਵਿੱਚ ਹਵਾ ਜਾਂਦੀ ਹੈ ਤੇ ਉਸ ਦੇ ਵੇਗ ਨਾਲ ਆਵਾਜ਼ ਨਿਕਲਦੀ ਹੈ। ਜਿਵੇਂ ਥੱਕਿਆ ਹੋਇਆ ਮਨੁੱਖ ਮਾਰਵਾੜ ਦੇਸ਼ ਵੱਲ ਜਾਣ ਦੀ ਇੱਛਾ ਨਹੀਂ ਕਰਦਾ, ਤਿਵੇਂ ਭੋਗਾਂ ਨੂੰ ਮੈਂ ਦੁੱਖ ਰੂਪ ਜਾਣ ਕੇ ਇਹਨਾਂ ਦੀ ਇੱਛਾ ਨਹੀਂ ਕਰਦਾ। ਇਹ ਮਾਇਆ ਪਰਮ ਅਨਰਥਕਾਰੀ ਹੈ। ਜਦੋਂ ਤੱਕ ਇਸ ਦੀ ਪ੍ਰਾਪਤੀ ਨਹੀਂ ਹੁੰਦੀ, ਤਦੋਂ ਤੱਕ ਜੀਵ ਇਸ ਨੂੰ ਪ੍ਰਾਪਤ ਕਰਨ ਦਾ ਯਤਨ ਕਰਦਾ ਹੈ। ਇਹ ਅਨਰਥ ਕਰਕੇ ਹੀ ਪ੍ਰਾਪਤੀ ਹੁੰਦੀ ਹੈ। ਜਦੋਂ ਇਹ ਮਾਇਆ ਮਨੁੱਖ ਨੂੰ ਮਿਲ ਜਾਂਦੀ ਹੈ, ਤਦੋਂ ਮਨੁੱਖ ਦੇ ਸਾਰੇ ਸ਼ੁਭ ਗੁਣ ਅਰਥਾਤ ਸ਼ੀਲਤਾ, ਸੰਤੋਖ, ਧਰਮ, ਉਦਾਰਤਾ, ਕੋਮਲਤਾ, ਵਿਰਾਗ ਤੇ ਵਿਚਾਰ ਆਦਿਕ ਨਾਸ਼ ਹੋ ਜਾਂਦੇ ਹਨ। ਜਦੋਂ ਸ਼ੁਭ ਗੁਣ ਨਾਸ਼ ਹੋ ਜਾਂਦੇ ਹਨ, ਫਿਰ ਸੁੱਖ ਕਿਵੇਂ ਪ੍ਰਾਪਤ ਹੋਵੇ? ਤਦੋਂ ਵਿਪਤਾ ਹੀ ਪ੍ਰਾਪਤ ਹੁੰਦੀ ਹੈ। ਇਸ ਮਾਇਆ ਨੂੰ ਮੈਂ ਪਰਮ ਦੁੱਖ ਦਾ ਕਾਰਨ ਜਾਣ ਕੇ ਤਿਆਗ ਦਿੱਤਾ ਹੈ। ਹੇ ਮੁਨੀਸ਼ਵਰ, ਇਸ ਜੀਵ ਵਿੱਚ ਸ਼ੁਭ ਗੁਣ ਜਦੋਂ ਤੱਕ ਰਹਿੰਦੇ ਹਨ, ਤਦੋਂ ਤੱਕ ਇਸ ਨੂੰ ਮਾਇਆ ਨਹੀਂ ਮਿਲਦੀ। ਜਦੋਂ ਜੀਵ ਨੂੰ ਮਾਇਆ ਦੀ ਪ੍ਰਾਪਤੀ ਹੋ ਜਾਂਦੀ ਹੈ, ਤਦੋਂ ਸਾਰੇ ਸ਼ੁਭ ਗੁਣ ਨਾਸ਼ ਹੋ ਜਾਂਦੇ ਹਨ। ਜਿਵੇਂ ਬਸੰਤ ਰੁੱਤ ਦੀ ਵੇਲ ਤਦੋਂ ਤੱਕ ਰਹਿੰਦੀ ਹੈ, ਜਦੋਂ ਤੱਕ ਜੇਠ ਹਾੜ ਦੇ ਮਹੀਨੇ ਨਹੀਂ ਆਉਂਦੇ। ਜਦੋਂ ਜੇਠ ਹਾੜ ਦੇ ਮਹੀਨੇ ਆ ਜਾਂਦੇ ਹਨ, ਤਦੋਂ ਗਰਮੀ ਕਰਕੇ ਵੇਲ ਸੁੱਕ ਜਾਂਦੀ ਹੈ। ਤਿਵੇਂ ਹੀ ਜਦੋਂ ਮਾਇਆ ਦੀ ਪ੍ਰਾਪਤੀ ਹੋਈ, ਤਦ ਸ਼ੁਭ ਗੁਣ ਸੜ ਜਾਂਦੇ ਹਨ। ਤਿਵੇਂ ਇਹ ਜੀਵ ਮਿੱਠੇ ਤੇ ਕੋਮਲ ਵਚਨ ਤਦ ਤੱਕ ਬੋਲਦਾ ਹੈ, ਜਦੋਂ ਤੱਕ ਇਸ ਨੂੰ ਮਾਇਆ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਮਾਇਆ ਦੀ ਪ੍ਰਾਪਤੀ ਹੁੰਦੀ ਹੈ, ਤਦ ਕੋਮਲਤਾ ਮੁੱਕ ਜਾਂਦੀ ਹੈ ਤੇ ਮਨੁੱਖ ਕਠੋਰ ਹੋ ਜਾਂਦਾ ਹੈ। ਜਿਵੇਂ ਜਲ ਤਦ ਤੱਕ ਪਤਲਾ ਰਹਿੰਦਾ ਹੈ, ਜਦੋਂ ਤੱਕ ਉਸ ਨੂੰ ਸ਼ੀਤਲਤਾ ਦਾ ਸੰਜੋਗ ਨਹੀਂ ਹੁੰਦਾ। ਜਦੋਂ ਸ਼ੀਤਲਤਾ ਦਾ ਸੰਜੋਗ ਹੁੰਦਾ ਹੈ, ਤਦ ਜਲ ਬਰਫ਼ ਬਣ ਕੇ ਕਠੋਰ ਤੇ ਦੁਖਦਾਈ ਹੋ ਜਾਂਦਾ ਹੈ। ਤਿਵੇਂ ਇਹ ਜੀਵ ਮਾਇਆ ਦੇ ਪ੍ਰਭਾਵ ਕਰਕੇ ਜੜ ਹੋ ਜਾਂਦਾ ਹੈ। ਹੇ ਮੁਨੀਸ਼ਵਰ, ਜਿਤਨੀ ਤਰ੍ਹਾਂ ਦੀ ਸੰਪਦਾ ਹੈ, ਉਹ ਸਭ ਵਿਪਤਾ ਦਾ ਮੁੱਢ ਹੈ, ਕਿਉਂਕਿ ਜਦੋਂ ਜੀਵ ਨੂੰ ਮਾਇਆ ਦੀ ਪ੍ਰਾਪਤੀ ਹੁੰਦੀ ਹੈ, ਤਦੋਂ ਇਹ ਬੜੇ ਸੁੱਖ ਭੋਗਦਾ ਹੈ। ਜਦੋਂ ਮਾਇਆ ਚਲੀ ਜਾਂਦੀ ਹੈ, ਤਦੋਂ ਤ੍ਰਿਸ਼ਨਾ ਕਰਕੇ ਸੜਦਾ ਹੈ ਤੇ ਜਨਮ ਮਰਨ ਦੇ ਚੱਕਰ ਵਿੱਚ ਪੈ ਕੇ ਭਟਕਦਾ ਹੈ। ਮਾਇਆ ਦੀ ਇੱਛਾ ਕਰਨੀ ਹੀ ਮੂਰਖਤਾ ਹੈ। ਇਸ ਦਾ ਨਾਸ਼ ਇਹ ਤਾਂ ਨਾਸ਼ਵੰਤ ਹੈ। ਇਸ ਤੋਂ ਭੋਗ ਉਪਜਦੇ ਤੇ ਨਾਸ਼ ਹੁੰਦੇ ਹਨ, ਜਿਵੇਂ ਜਲ ਤੋਂ ਤਰੰਗ ਉਪਜਦੇ ਤੇ ਨਾਸ਼ ਹੁੰਦੇ ਹਨ। ਜਿਵੇਂ ਬਿਜਲੀ ਸਥਿਰ ਨਹੀਂ ਹੁੰਦੀ, ਤਿਵੇਂ ਭੋਗ ਵੀ ਸਦਾ ਕਾਇਮ ਨਹੀਂ ਰਹਿੰਦੇ। ਮਨੁੱਖ ਵਿੱਚ ਸਭ ਗੁਣ ਤਦ ਤੱਕ ਕਾਇਮ ਰਹਿੰਦੇ ਹਨ, ਜਦੋਂ ਤੱਕ ਮਨੁੱਖ ਤ੍ਰਿਸ਼ਨਾ ਨੂੰ ਨਹੀਂ ਛੂੰਹਦਾ। ਜਦੋਂ ਤ੍ਰਿਸ਼ਨਾ ਪੈਦਾ ਹੋ ਜਾਂਦੀ ਹੈ, ਤਦੋਂ ਸ਼ੁਭ ਗੁਣਾਂ ਦਾ ਅਭਾਵ ਹੋ ਜਾਂਦਾ ਹੈ। ਜਿਵੇਂ ਦੁੱਧ ਵਿੱਚ ਮਿਠਾਸ ਤਦ ਤੱਕ ਰਹਿੰਦੀ ਹੈ, ਜਦੋਂ ਤੱਕ ਉਸ ਨੂੰ ਸੱਪ ਨਹੀਂ ਛੂੰਹਦਾ। ਜਦੋਂ ਸੱਪ ਦੁੱਧ ਨੂੰ ਛੂੰਹਦਾ ਹੈ, ਤਦੋਂ ਉਹ ਦੁੱਧ ਜ਼ਹਿਰ ਰੂਪ ਹੋ ਜਾਂਦਾ ਹੈ।